ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਦੇ ਵਿਰੁੱਧ ਸੰਘਰਸ਼ ਦਾ ਬਿਗਲ ਵਜਾਉਂਦਿਆਂ ਕਪੂਰਥਲਾ Rice Millers Association ਦੇ ਮੈਂਬਰਾਂ ਨੇ ਇਕਜੁੱਟ ਹੋ ਕੇ ਆਪਣੇ ਸੈਲਰਾਂ ਦੇ ਵਿੱਚ ਝੋਨਾ ਨਾ ਲਗਵਾਉਣ ਕਾਰਨ No Space No Agreement ਕਹਿਣ ਦਾ ਫੈਸਲਾ ਕੀਤਾ ਹੈ। ਇਸ ਵਿਸ਼ੇਸ਼ ਮੀਟਿੰਗ ਦੇ ਵਿੱਚ ਜਿੱਥੇ ਆਪ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਗਿਆ, ਉੱਥੇ ਹੀ ਸਰਕਾਰੀ ਝੋਨਾ ਸ਼ੈਲਰ ਮਾਲਕਾਂ ਨੂੰ ਚਾਲੂ ਸੀਜ਼ਨ ਦੌਰਾਨ ਹੋ ਰਹੇ ਨੁਕਸਾਨ ਤੇ ਸਮੱਸਿਆਵਾਂ ਬਾਰੇ ਵੀ ਵਿਚਾਰ ਚਰਚਾ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀਆਂ ਮੁਸ਼ਕਲਾਂ ਦੇ ਬਾਰੇ ਤੇ ਕੀ ਉਹਨਾਂ ਦੇ ਵੱਲੋਂ ਸਰਕਾਰ ਨੂੰ ਸੰਦੇਸ਼ ਦਿੱਤਾ ਗਿਆ।
ਹੋਈ ਹੈ, ਕੀ ਆਪਣੀ ਸਮੱਸਿਆਵਾਂ ਹੈਗੀਆਂ ਔਰ ਕੀ ਮੰਗਾਂ ਹੈਗੀਆਂ ਸਰਕਾਰ ਤੋਂ?
ਸਮੱਸਿਆਵਾਂ ਦੇਖੋ ਜੀ, ਮੇਨ ਤੇ ਇਸ ਵੇਲੇ ਜਿਹੜੀ ਅਸੀਂ ਡਿਸਕਸ ਕੀਤੀ ਆ ਕਿ ਸਪੇਸ ਪੂਰੇ ਪੰਜਾਬ ਵਿੱਚ ਹੈ ਨਹੀਂ ਜੀ। ਇੱਕ ਸੌ ਪੱਚੀ ਲੱਖ ਟਨ ਜਿਹੜਾ ਰਾਈਸ ਆ, ਉਹ ਪੰਜਾਬ ਦੇ ਵਿੱਚ ਗੋਦਾਮਾਂ 'ਚ ਪਿਆ ਆ ਔਰ ਕਿਸੇ ਵੀ ਗੋਦਾਮ ਦੇ ਵਿੱਚ ਸਿੰਗਲ ਬੈਗ ਲਾਉਣ ਵਾਸਤੇ ਕੋਈ ਸਪੇਸ ਨਹੀਂ ਗੀ। ਔਰ ਅਜੇ ਵੀ ਸਾਡੇ ਜਿਹੜੇ ਮਿਲਰ ਆ, ਉਹਨਾਂ ਦੇ ਕੋਲ ਪਿਛਲੇ ਸਾਲ ਦੀ ਪੈਡੀ ਜਿਹੜੀ ਉਹ ਪਈ ਆ। ਸਿਰਫ ਉਹਦਾ ਕਾਰਨ ਕੀ ਆ ਕਿ ਇਹਨਾਂ ਕੋਲ ਸਪੇਸ ਹੈ ਨਹੀਂ। ਦੂਸਰੀ ਗੱਲ ਹੈਗੀ ਆ ਕਿ ਇਹਨਾਂ ਨੇ ਇੱਕ ਸੌ ਛੱਬੀ ਇਹ ਸਰਕਾਰ ਨੇ ਜ਼ਿਮੀਂਦਾਰਾਂ ਕੋਲ ਤੇ ਹਾਈਬ੍ਰਿਡ ਸੀਡ ਜਿਹੜੇ ਆ, ਅਸੀਂ ਬੜੀ ਬੇਨਤੀ ਕੀਤੀ ਸੀ ਕਿ ਇਹ ਪੈਡੀ ਨਾ ਲਵਾਓ, ਜਿਹਦੀ ਜਿਹੜੀ ਈਲਡ ਹੈਗੀ ਆ ਉਹ ਸੱਠ ਕਿਲੋ ਤੋਂ ਲੈ ਕੇ ਬਾਹਠ ਕਿਲੋ ਤੱਕ ਆ ਉਹਦੀ ਈਲਡ ਆ, ਇਹ ਤੋਂ ਉੱਪਰ ਉਹਦੀ ਉਹਦੀ ਈਲਡ ਹੈ ਨਹੀਂ ਗੀ। ਤੀਸਰੀ ਗੱਲ ਹੈਗੀ ਆ ਕਿ ਇਹਨਾਂ ਨੇ ਸਾਡੇ ਕੋਲ ਇੱਕ ਫੋਰਟੀਫਾਈਡ ਰਾਈਸ, ਦੇਖੋ ਪਹਿਲਾਂ ਸਰਕਾਰ ਕਹਿੰਦੀ ਸੀ ਕਿ ਇਹਦੀ ਜਿਹੜੀ ਲਾਈਫ ਆ ਉਹ ਇੱਕ ਸਾਲ ਆ, ਇੱਕ ਸਾਲ ਤੋਂ ਵੱਧ ਹੈ ਨਹੀਂ। ਹੁਣ ਮੇਰਾ ਖਿਆਲ ਹੈ ਕਿ ਕਪੂਰਥਲੇ ਦੇ ਵਿੱਚ ਦੋ ਸਾਲ ਪੁਰਾਣਾ ਵੀ ਰਾਈਸ ਪਿਆ ਹੋਣਾ ਫੋਰਟੀਫਾਈਡ ਦਾ। ਇਹ ਸਰਕਾਰ ਗੱਲਾਂ ਕਰਦੀ ਆ ਕਿ ਉਹ ਕੁਪੋਸ਼ਣ ਤੋਂ ਆ, ਅਸੀਂ ਉਹ ਵਿਟਾਮਿਨ ਦੇਣੇ ਆ ਬੱਚਿਆਂ ਨੂੰ, ਉਹ ਦੇਣੇ ਆ। ਇਹ ਤਾਂ ਸਾਨੂੰ ਤਾਂ ਲੱਗਦਾ ਬੱਚਿਆਂ ਨੂੰ ਮਾਰਨ ਵਾਲਾ ਕੰਮ ਆ। ਜੇ ਸਰਕਾਰ ਨੇ ਵਿਟਾਮਿਨ ਦੇਣੇ ਆ, ਮਿਡ ਡੇ ਮੀਲ ਦਿੰਦੀ ਆ ਸਕੂਲ ਦੇ ਬੱਚਿਆਂ ਨੂੰ, ਤੇ ਹੋਰ ਵੀ ਬੜੇ ਤਰੀਕੇ, ਤੁਸੀਂ ਸਾਡੇ ਨਾਲੋਂ ਸਿਆਣੇ ਆ, ਉਹਨਾਂ ਨੂੰ ਕਿਸੇ ਟੇਬਲੇਟ ਦੇ ਰੂਪ ਦੇ ਵਿੱਚ ਦੇ ਸਕਦੀ ਆ, ਕੋਈ ਪਾਊਡਰ ਰੂਪ ਦੇ ਸਕਦੀ ਹੈ, ਜੋ ਖਾਣਾ ਬਣਦਾ ਉਹਦੇ ਵਿੱਚ ਪਾਇਆ ਜਾ ਸਕਦਾ। ਤੇ ਅਸੀਂ ਉਹ ਕਿਸੇ ਵੀ ਕੀਮਤ 'ਤੇ ਫੋਰਟੀਫਾਈਡ ਨਹੀਂ ਰਲਾ ਸਕਦੇ। ਜ਼ਿਆਦਾ ਤੋਂ ਜ਼ਿਆਦਾ ਉਹ ਕਿਤੇ ਇਹ ਜੇ ਇਹ ਸਰਕਾਰਾਂ ਸਪੇਸ ਦੀਆਂ ਗੱਲਾਂ ਬਾਤਾਂ ਦੂਜੀਆਂ ਕਰਦੀ ਆ, ਕੋਈ ਸਾਨੂੰ ਰਾਹਤ ਮਿਲਦੀ ਆ ਤੇ ਫਿਰ ਸੋਚਾਂਗੇ। ਤੀਸਰੀ ਗੱਲ ਹੈਗੀ ਆ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਸਰਕਾਰ ਨਾਲ ਕੋਈ ਐਗਰੀਮੈਂਟ ਨਹੀਂ ਕਰਨਾ ਇਹਨਾਂ ਹਾਲਾਤਾਂ ਦੇ ਵਿੱਚ। ਜੇ ਸਰਕਾਰ ਨੂੰ ਲੱਗਦਾ ਕਿ ਅਸੀਂ ਸਪੇਸ ਦੇ ਦਿਆਂਗੇ ਤੇ ਕੋਈ ਗੱਲ ਨਹੀਂ, ਸਰਕਾਰ ਆਪਣੀ ਕਸਟਡੀ ਦੇ ਵਿੱਚ ਪੈਡੀ ਸਟੋਰ ਕਰੇ। ਅਸੀਂ ਇਹਨਾਂ ਦੀ ਐਫ ਸੀ ਪੈਟਰਨ ਦੇ ਉੱਤੇ ਮਿਲਿੰਗ ਕਰਾਂਗੇ, ਗੱਡੀਆਂ ਇਹਨਾਂ ਨੂੰ ਅਸੀਂ ਐਡਵਾਂਸ ਦੇ ਦਿਆ ਕਰਾਂਗੇ। ਦੋ ਗੱਡੀਆਂ ਦੇ ਸਕਦਾ ਕੋਈ, ਇੱਕ ਦੇ ਸਕਦਾ, ਉਨੀ ਪੈਡੀ ਸਾਨੂੰ ਇਹ ਰਿਲੀਜ਼ ਕਰ ਦੇਣ। ਅਸੀਂ ਪੈਡੀ ਆਪਣੀ ਕਸਟਡੀ ਦੇ ਵਿੱਚ ਕਿਸੇ ਵੀ ਕੀਮਤ 'ਤੇ ਨਹੀਂ ਲਾਉਣੀ। ਜੇ ਕੋਈ ਸਰਕਾਰ ਬਿਲਕੁਲ ਸਾਡੇ ਨਾਲ ਇਸ ਗੱਲ ਦੇ ਉੱਤੇ ਆਊਗੀ ਕਿ ਤੁਸੀਂ ਸਪੇਸ ਦੇ ਦਿਓ, ਉਹ ਅਸੀਂ ਇਹਨਾਂ ਦੇ ਨਾਲ ਜਿਹੜਾ ਕਿਰਾਏ ਦਾ ਐਗਰੀਮੈਂਟ ਸਾਡੇ ਨਾਲ ਸਰਕਾਰ ਕਰ ਲਵੇ ਕਿ ਜਿਹੜੀ ਜਗ੍ਹਾ ਤੁਹਾਡੀ ਅਸੀਂ ਕਿਰਾਏ 'ਤੇ ਲੈਣੀ ਆ, ਔਰ ਉਹਦਾ ਬਕਾਇਦਾ ਐਗਰੀਮੈਂਟ ਕਰੇ। ਉਹ 'ਚ ਟਰਮ ਐਂਡ ਕੰਡੀਸ਼ਨ ਹੋਊਗੀ ਕਿ ਸਾਡੀ ਕੋਈ ਰਿਸਪੋਂਸੀਬਿਲਟੀ ਨਹੀਂ ਔਰ ਤੁਸੀਂ ਚੌਂਕੀਦਾਰ ਰੱਖੋ, ਜੋ ਮਰਜ਼ੀ ਰੱਖੋ, ਕੁਆਲਿਟੀ ਐਂਡ ਕੁਆਂਟਿਟੀ ਦੀ ਤੁਹਾਡੀ ਰਿਸਪੋਂਸੀਬਿਲਟੀ ਆ। ਔਰ ਜਿਹੜਾ ਖਾਲੀ ਬਾਰਦਾਨਾ ਆ ਉਹ ਸਾਰਾ ਸਰਕਾਰ ਦਾ ਲੱਗੂਗਾ, ਸਰਕਾਰ ਦੀ ਰਿਸਪੋਂਸੀਬਿਲਟੀ ਹੋਊਗੀ ਔਰ ਇਹ ਤੋਂ ਬਿਨਾਂ ਨਹੀਂ ਆ। ਤੀਸਰੀ ਗੱਲ ਹੈਗੀ ਆ ਕਿ ਸਾਡੀ ਜਿਹੜੀ ਸਟੇਟ ਗਵਰਨਮੈਂਟ ਆ, ਉਹਦੇ ਜਿਹੜੇ ਪ੍ਰਧਾਨ ਆ, ਉਹ ਬੜੇ ਵੱਡੇ ਲੈਵਲ ਦੇ ਉੱਤੇ ਸਰਕਾਰ ਦੇ ਨਾਲ ਗੱਲਬਾਤ ਚੱਲਦੀ ਆ। ਉਹਨਾਂ ਦੀਆਂ ਸਾਨੂੰ ਕੀ ਹਦਾਇਤਾਂ ਆਉਂਦੀਆਂ, ਉਹ ਅਸੀਂ ਅਗਲੀਆਂ ਮੀਟਿੰਗਾਂ ਦੇ ਵਿੱਚ ਡਿਸਕਸ ਕਰਾਂਗੇ। ਔਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਇੱਕੋ ਇੱਕ ਇੰਡਸਟਰੀ ਐਗਰੀਕਲਚਰ ਇੰਡਸਟਰੀ ਆ। ਅਸੀਂ ਪਲੀਜ਼ ਬੇਨਤੀ ਕਰਦੇ ਹਾਂ ਬਾਰ-ਬਾਰ ਹੱਥ ਜੋੜ ਕੇ ਸਰਕਾਰ ਨੂੰ ਕਿ ਤੁਸੀਂ ਸਾਨੂੰ ਪ੍ਰੈਸ਼ਰਾਈਜ਼ ਨਾ ਕਰੋ। ਸਾਡੇ ਬੱਚੇ ਆ, ਅਸੀਂ ਉਹਨਾਂ ਵਾਸਤੇ ਅਗਲੇ ਪਾਸੇ ਜਿਹੜਾ ਕੋਈ ਇੱਦਾਂ ਦੇ ਹਾਲਾਤ ਨਹੀਂ ਪੈਦਾ ਕਰਕੇ ਜਾਣੇ ਕਿ ਉਹ ਜਾ ਕੇ ਸੜਕਾਂ 'ਤੇ ਬਹਿਣ। ਅਤੇ ਸਾਡੀ ਬੇਨਤੀ, ਸਾਨੂੰ ਪ੍ਰੈਸ਼ਰਾਈਜ਼ ਨਾ ਕੀਤਾ ਜਾਵੇ। ਅਸੀਂ ਇੰਨੀ ਗੱਲ ਨਾਲ ਧੰਨਵਾਦ ਕਰਦੇ ਸਰਕਾਰ ਦਾ।
ਸਰ, ਜੇ ਤੁਹਾਡੇ ਸ਼ੈਲਰ ਦੇ ਵਿੱਚ ਜ਼ਬਰਦਸਤੀ ਲਾਇਆ ਜਾਂਦਾ ਹੈ ਤਾਂ ਫਿਰ ਕੀ ਕਰੋਗੇ?
ਜ਼ਬਰਦਸਤੀ ਅਸੀਂ ਨਹੀਂ ਲਾਉਣ ਦਿਆਂਗੇ। ਠੀਕ ਹੈ, ਸਰਕਾਰ ਕੋ ਬੜੀ ਤਾਕਤ ਹੁੰਦੀ ਆ ਤੇ ਜ਼ਬਰਦਸਤੀ ਲਾਊਗੀ ਸਰਕਾਰ ਤੇ ਲਾ ਦੇਵੇ, ਅਸੀਂ ਐਗਰੀਮੈਂਟ ਨਹੀਂ ਕਰਾਂਗੇ। ਅਸੀਂ ਆਪਣੀਆਂ ਚਾਬੀਆਂ ਸਿੱਟ ਕੇ ਚੱਲ ਜਾਂਗੇ ਔਰ ਵੀਡੀਓਗ੍ਰਾਫੀ ਕਰਾਂਗੇ ਅਸੀਂ ਕਿ ਸਾਡਾ ਆਹ ਸਮਾਨ ਸਾਡੇ ਸ਼ੈਲਰਾਂ ਦੇ ਅੰਦਰ ਪਿਆ ਆ। ਔਰ ਅਸੀਂ ਲੋੜ ਪੈਣ ਦੇ ਉੱਤੇ ਕੋਰਟ ਦਾ ਸਹਾਰਾ ਵੀ ਲਵਾਂਗੇ, ਅਦਾਲਤਾਂ ਕਾਨੂੰਨੀ ਰਾਏ ਵੀ ਲਵਾਂਗੇ, ਸਾਰੇ ਕੰਮ ਕਰਾਂਗੇ।
ਇਹਦੇ ਸੰਬੰਧ 'ਚ ਬੰਦ ਦੀ ਕਾਲ ਵੀ ਕੋਈ ਦਿੱਤੀ ਹੋਈ ਤੁਸੀਂ?
ਨਹੀਂ, ਬੰਦ ਦੀ ਕਾਲ ਹੀ ਹੈ ਕਿ ਜਦੋਂ ਅਸੀਂ ਐਗਰੀਮੈਂਟ ਹੀ ਨਹੀਂ ਕਰਨੀ, ਅਸੀਂ ਕੁਛ ਨਹੀਂ ਕਰਨਾ, ਤੇ ਉਹ ਬੰਦ ਤੇ ਆਟੋਮੈਟਿਕਲੀ ਹੈ। ਹਾਂ।